ਕੁਝ ਦਿਨ ਪਹਿਲਾਂ ਇੱਕ ਮਾਮਲਾ ਸਾਹਮਣੇ ਆਇਆ ਸੀ ਬਟਾਲਾ ਰੋਡ ਤੋਂ SBI ਦੀ ਬ੍ਰਾਂਚ, ATM branch ਸੀ, ਜਿਸ ਤੋਂ ਪਿਸਤੌਲ ਦੀ ਨੋਕ ਤੇ 70 ਤੋਂ 80 ਹਜ਼ਾਰ ਰੁਪਏ ਲੁੱਟ ਕੇ ਦੋਸ਼ੀਆਂ ਵੱਲੋਂ ਫਰਾਰ ਹੋਇਆ ਗਿਆ ਸੀ ਤੇ ਪੁਲਿਸ ਨੇ ਅੱਜ ਉਹ ਦੋਸ਼ੀਆਂ ਨੂੰ ਕਾਬੂ ਕਰਦੇ ਹੋਏ ਪੂਰੀ ਜਾਣਕਾਰੀ ਦਿੱਤੀ ਹੈ।
ਇਹ ਅਸੀਂ ਮੁਕੱਦਮਾ ਨੰਬਰ 6 ਸਾਡਾ ਹੋਇਆ ਸੀਗਾ 6/1/24 ਨੂੰ 392, 34 IPC arms act ਦੇ ਤਹਿਤ ਜਿਹੜਾ ਸਦਰ ਪੁਲਿਸ ਸਟੇਸ਼ਨ ਦੇ ਵਿੱਚ ਜਿਹੜਾ ਅਸੀਂ ਦਰਜ ਕੀਤਾ ਸੀਗਾ।
ਆਓ ਸੁਣਦੇ ਹਾਂ ਕੀ ਕਹਿਣਾ ਹੈ।
ਇਹਨਾਂ ਬੜੀ ਸੈਂਸੇਸ਼ਨਲ ਹੋਈ ਸੀ ਕਿ SBI ਦੀ ਬ੍ਰਾਂਚ ਹੈ ਬਟਾਲਾ ਰੋਡ ਦੇ ਉੱਪਰ, ਜਿਹਦੇ ਦਿਨ ਦਿਹਾੜੇ ਜਿਹੜਾ ਸੀਗਾ ਪਿਸਤੌਲ ਲਗਾ ਕੇ ਜਿਹੜਾ 70-80 ਹਜ਼ਾਰ ਰੁਪਈਆ ਜਿਹੜਾ ਸੀਗਾ ਉਹਦਾ ਜਿਹੜਾ ਸੀਗਾ ਡਾਕਾ ਮਾਰਿਆ ਗਿਆ ਸੀਗਾ।
ਘੁਮਾਇਓ, ਘੁਮਾਉਂਦੇ ਜਾਇਓ ਨਾ।
ਸੋ ਇਮੀਡੀਏਟਲੀ ਇਸ ਚੀਜ਼ ਨੂੰ ਸੰਜੀਦਗੀ ਨਾਲ ਲੈਂਦੇ ਹੋਏ ਸਾਡੇ CP ਸਾਹਿਬ ਉਹਨਾਂ ਨੇ, ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਉਹਨਾਂ ਨੇ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਸੀਗੀ, ਮੇਰੀ, ਆਪਣੀ ACP north Varinder Khosa ਦੀ ਔਰ SHO ਸਦਰ ਦੀ, ਨਾਲ CIA team ਸੀ। ਔਰ ਅਸੀਂ ਇਹ ਤਿੰਨੇ ਇਹਦੇ ਵਿੱਚ ਜਿਹੜੇ ਸੀਗੇ ਤਿੰਨੇ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦਾ ਨਾਮ ਹੈਗਾ ਜੋਬਨਪ੍ਰੀਤ ਸਿੰਘ ਤੇ ਗੁਰਦਾਸ ਸਿੰਘ ਤੇ ਧਰਮਿੰਦਰ ਸਿੰਘ। ਇਹ ਜਿਹੜਾ ਜੋਬਨਜੀਤ ਹੈਗਾ ਤੇ ਜਿਹੜਾ ਗੁਰਦਾਸ ਸਿੰਘ ਹੈਗਾ, ਇਹ ਜਿਹੜਾ ਹੈਗਾ ਹੋਟਲ 'ਚ ਕੰਮ ਕਰਦੇ ਆ, ਤੇ ਦੂਸਰਾ ਜਿਹੜਾ ਧਰਮਿੰਦਰ ਸਿੰਘ ਹੈਗਾ ਇਹ ਮਿਹਨਤ ਹੈ। ਗੁਰਦਾਸ ਤੇ ਇੱਕ ਪਹਿਲਾਂ ਵੀ ਪਰਚਾ ਇਹਦਾ, ਪਹਿਲਾਂ ਵੀ ਲੁੱਟ ਖੋਹ ਦਾ ਪਰਚਾ ਦਰਜ ਹੋਇਆ ਹੋਇਆ ਇਹਦੇ ਉੱਤੇ। ਔਰ ਇਸ ਮੁਕੱਦਮੇ ਦੇ ਵਿੱਚ ਜਿਹੜਾ ਅਸੀਂ ਵਰਤਿਆ ਗਿਆ ਸੀਗਾ ਮੌਕੇ ਦੇ ਉੱਤੇ ਜਿਹੜਾ ਸੀਗਾ ਆਪਣਾ 315 ਬੋਰ ਦਾ ਪਿਸਟਲ, ਉਹ ਵੀ ਰਿਕਵਰ ਕਰ ਲਿਆ, ਰੌਂਦ ਵੀ ਕਰ ਲਿਆ ਔਰ ਇੱਕ ਦਾਤਰ ਵੀ ਕਰ ਲਿਆ ਜੀ। ਇਹਨਾਂ ਜਿਹੜੇ
ਇਹਨਾਂ ਤੇ ਇੱਕੋ ਵਿਅਕਤੀ ਤੇ ਪਹਿਲੇ ਮੁਕੱਦਮਾ ਦਰਜ ਹੈ, ਬਾਕੀ ਦੋ?
ਹਾਂ, ਇਹਨਾਂ ਦੇ ਇੱਕੋ ਜਿਹੜਾ ਹੈਗਾ ਗੁਰਦਾਸ, ਉਹਦੇ ਉੱਤੇ ਹੀ ਜਿਹੜਾ ਹੈਗਾ ਛੇਹਰਟੇ ਦੇ ਵਿੱਚ ਜਿਹੜਾ ਹੈਗਾ ਪਰਚਾ ਦਰਜ ਹੈ, ਬਾਕੀਆਂ ਦੇ ਹਜੇ ਨਹੀਂ ਪਰਚਾ ਦਰਜ ਕੋਈ।
ਕਿੱਥੋਂ ਦੇ ਰਹਿਣ ਵਾਲੇ ਜੀ?
ਸਰ, ਲੁੱਟ ਕਿੰਨੇ ਦੀ ਕੀਤੀ ਗਈ ਜੀ ਬੈਂਕ ਦੇ ਵਿੱਚ?
ਜਿਹੜਾ ਜੋਬਨਪ੍ਰੀਤ ਸਿੰਘ ਹੈਗਾ ਇਹ ਅਜਨਾਲਾ ਥਾਣਾ ਜਿਹੜਾ ਹੈਗਾ ਅਜਨਾਲਾ ਦਿਹਾਤੀ ਦਾ ਰਹਿਣ ਵਾਲਾ ਹੈਗਾ, ਗੁਰਦਾਸ ਜਿਹੜਾ ਹੈਗਾ ਗੁਰੂ ਕੀ ਵਡਾਲੀ ਛੇਹਰਟੇ ਦਾ ਹੈਗਾ ਤੇ ਧਰਮਿੰਦਰ ਜਿਹੜਾ ਹੈਗਾ ਪ੍ਰੀਤ ਨਗਰ ਬਟਾਲਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ।
ਸਰ, ਮੇਨ ਦੋਸ਼ੀ ਕੌਣ ਹੈ ਜਿਹਨੇ ਸਾਰਾ ਪਲਾਨ ਕੀਤਾ?
ਦੇਖੋ, ਮੇਨ ਦੋਸ਼ੀ ਜਦ 34 IPC ਲੱਗ ਜਾਂਦੀ ਹੈ ਫਿਰ ਉਹ ਸਾਰੇ all the criminals are equally liable for the crime. So ਇਸ ਮੁਤਾਬਕ ਜਿਹੜੇ ਹੈਗੇ ਆ, ਸਾਰੇ ਹੀ ਹੈਗੇ। ਜੇ ਕਿਸੇ ਨੇ ਬਾਹਰ ਰਹਿ ਕੇ ਰੈਕੀ ਕੀਤੀ ਹੈ ਜਾਂ ਕਿਸੇ ਨੇ ਅੰਦਰ ਜਾ ਕੇ, ਉਹ ਸਾਰੇ 34 ਜਦੋਂ ਸੈਕਸ਼ਨ ਲੱਗ ਜਾਂਦਾ ਫਿਰ ਸਾਰੇ ਕ੍ਰਿਮੀਨਲ ਜਿਹੜੇ ਇਕੁਅਲੀ ਜਿਹੜੇ ਹੈਗੇ ਲਾਇਬਲ ਹੁੰਦੇ।
ਕੋਈ ਸੀਸੀਟੀਵੀ ਆਈ ਸਾਹਮਣੇ ਸਰ?
ਸਰ, ਲੁੱਟ ਕਿੰਨੀ ਕੀਤੀ ਗਈ ਜੀ ਬੈਂਕ ਦੇ ਵਿੱਚ ਇਹਨਾਂ ਦੇ ਵੱਲੋਂ?
ਰਿਕਵਰੀ ਕਿੰਨੀ ਹੋਈ ਸਰ?
ਜਿਹੜੀ 70-80 ਹਜ਼ਾਰ ਰੁਪਇਆ ਹੋਈ ਸੀ ਉਹ ਉਹਨਾਂ ਨੇ ਜਿਹੜਾ ਪੈਸੇ ਖਰਚਦੇ ਹੈਗੇ ਆ, ਥੋੜ੍ਹੀ ਰਿਕਵਰੀ ਹੋਈ ਹੈ।
ਰਿਕਵਰ ਹੋ ਗਿਆ ਸਰ?
ਹਾਂਜੀ ਜੀ।
ਸੀਸੀਟੀਵੀ ਆਈ ਕੋਈ ਸਾਹਮਣੇ ਸਰ?
ਜੀ, CCTV ਆਈ ਹੈ, ਬਟ ਉਹ ਜਿਹੜੀ ਆਪਰੇਸ਼ਨਲ ਡਿਟੇਲਸ ਹੈਗੀਆਂ ਨੇ ਉਹ ਬਾਅਦ 'ਚ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਾਂਗੇ ਜੀ।
ਓਕੇ ਜੀ।